ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਨਾ ਮੈਂ ਤੁਹਾਨੂੰ ਦੱਸਦੀ ਹਾਂ, ਕਈ ਵਾਰੀ ਇਨਸਾਨ ਕਹਿ ਦਿੰਦਾ ਕਿ ਵੀ ਮੈਂ ਤਾਂ ਕੋਈ ਪਾਪ ਹੀ ਨਹੀਂ ਕੀਤਾ, ਮੈਨੂੰ ਕਿਹੜੇ ਪਾਪ ਦੀ ਸਜ਼ਾ ਮਿਲ ਰਹੀ ਹੈ, ਰੱਬਾ ਮੈਂ ਕੀ ਇਹੋ ਜਿਹਾ ਕਰ ਦਿੱਤਾ। ਕਈ ਪਾਪ ਇੱਦਾਂ ਦੇ ਹੁੰਦੇ ਆ, ਅਣਜਾਣ ਪੁਣੇ ਵਿੱਚ ਹੋ ਜਾਂਦੇ ਆ, ਉਹਨੂੰ ਤਾਂ ਪਰਮਾਤਮਾ ਵੀ ਮਾਫ ਕਰ ਦਿੰਦਾ ਹੈ ਨਾ। ਕਈ ਜਿਹੜੇ ਅਸੀਂ ਜਾਣ ਬੁੱਝ ਕੇ ਸਾਡੀ ਜਿਹੜੀ ਅੰਦਰ ਆਤਮਾ ਉਹਨੂੰ ਮਤਲਬ ਕਿ ਖੁਸ਼ੀ ਮਹਿਸੂਸ ਕਰਦੀ ਆ ਉਹ ਪਾਪ ਕਰਕੇ, ਹੈ ਨਾ, ਉਹ ਫਿਤਰਤ ਹੁੰਦੀ ਆ ਇਨਸਾਨ ਦੀ। ਇਸ ਤਰ੍ਹਾਂ ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਨਾ ਜਿੱਦਾਂ ਰਾਜਾ ਹੁੰਦਾ, ਜਿੱਦਾਂ ਪੁਰਾਣੇ ਜ਼ਮਾਨੇ ਦੇ ਵਿੱਚ ਰਾਜੇ ਜਿਹੜੇ ਸੀਗੇ ਬ੍ਰਾਹਮਣਾਂ ਨੂੰ ਭੋਜਨ ਕਰਾਉਂਦੇ ਹੁੰਦੇ ਸੀਗੇ, ਬਾਹਮਣਾਂ ਨੂੰ, ਅਤੇ ਜਿੱਦਾਂ ਦਾਨ ਪੁੰਨ ਕਰਦੇ ਰਹਿੰਦੇ ਹੁੰਦੇ ਸੀਗੇ, ਹੈ ਨਾ। ਇਸੇ ਤਰ੍ਹਾਂ ਨਾ ਇੱਕ ਰਾਜਾ ਹੁੰਦਾ, ਉਹ ਬਾਹਮਣਾਂ ਨੂੰ ਨਾ ਭੋਜਨ ਕਰਾਉਣ ਦੇ ਮਨਸਾ ਦੇ ਨਾਲ ਜਿੱਦਾਂ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰ ਤਿਆਰ ਕਰਵਾਉਂਦਾ ਆਪਣੇ ਰਸੋਈਏ ਤੋਂ। ਅਤੇ ਉਹ ਭੋਜਨ ਤਿਆਰ ਕਰ ਰਿਹਾ ਹੁੰਦਾ, ਉੱਥੇ ਨਾ ਇੱਕ ਨਾ ਬਾ ਜਿੱਦਾਂ ਇੱਲ ਉੱਡੀ ਜਾਂਦੀ ਹੁੰਦੀ ਆ, ਉਹ ਸੱਪ ਨੂੰ ਚੱਕ ਕੇ ਆਪਣੀ ਚੁੰਝ ਦੇ ਵਿੱਚ, ਜਿਉਂਦੇ ਸੱਪ ਨੂੰ ਚੱਕ ਕੇ ਉੱਡੀ ਜਾਂਦੀ ਹੁੰਦੀ ਆ। ਅਤੇ ਉਹ ਸੱਪ ਜਿਹੜਾ ਹੁੰਦਾ ਨਾ, ਜਦੋਂ ਉੱਤੋਂ ਦੀ ਲੰਘਣ ਲੱਗਦੇ ਆ, ਜਿੱਦਾਂ ਉਹ ਉੱਡਣ ਲੱਗਦੀ ਆ ਜਿਹੜੀ ਜਿਹਦੀ ਇੱਲ ਹੁੰਦੀ ਆ, ਉਹ ਉੱਪਰ 'ਚ ਹੀ ਜਦੋਂ ਉੱਡਣ ਲੱਗਦੀ ਆ, ਉਹ ਸੱਪ ਜਿਹੜਾ ਹੁੰਦਾ ਉਹ ਤੋਂ ਛੁਡਾਉਣ ਦੀ ਕੋਸ਼ਿਸ਼ ਕਰਦਾ ਹੁੰਦਾ ਆਪਣੇ ਆਪ ਨੂੰ, ਉਹ ਫੰਕਾਰ ਮਾਰਦਾ। ਜਦੋਂ ਫੰਕਾਰ ਮਾਰਦਾ ਤਾਂ ਨੈਚੁਰਲੀ ਜਿਹੜਾ ਉਹਦਾ ਜ਼ਹਿਰ ਹੁੰਦਾ ਉਹ ਥੱਲੇ ਡਿੱਗ ਪੈਂਦਾ, ਉਹ ਥੱਲੇ ਆ ਕੇ ਉਹ ਖਾਣੇ ਦੇ ਵਿੱਚ ਡਿੱਗ ਪੈਂਦਾ। ਅਤੇ ਜਿਹੜਾ ਉਹ ਖਾਣਾ ਹੁੰਦਾ ਨਾ, ਉਹ ਜ਼ਹਿਰੀਲਾ ਹੋ ਜਾਂਦਾ, ਪਰ ਰਸੋਈਏ ਨੂੰ ਵੀ ਨਹੀਂ ਪਤਾ ਹੁੰਦਾ, ਰਾਜੇ ਨੂੰ ਵੀ ਨਹੀਂ ਇਸ ਬਾਰੇ ਕੋਈ ਪਤਾ ਹੁੰਦਾ, ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਕੀ ਗੱਲ ਹੋਈ ਆ ਇਹ, ਹੈ ਨਾ। ਅਤੇ ਇੱਦਾਂ ਕਰਦੇ ਕਰਦੇ, ਹੈ ਨਾ, ਤਾਂ ਰਾਜਾ ਜਿਹੜਾ ਬ੍ਰਾਹਮਣਾ ਬਾਹਮਣ ਆਉਂਦੇ ਆ, ਬਾਹਮਣਾਂ ਨੂੰ ਬੜਾ ਮਤਲਬ ਕਿ ਪਿਆਰ ਨਾਲ ਭੋਜਨ ਖਿਲਾਉਂਦਾ, ਦਾਨ ਪੁੰਨ ਕਰਦਾ। ਅਤੇ ਜਦੋਂ ਬਾਹਮਣ ਉਹ ਭੋਜਨ ਖਾਂਦੇ ਆ, ਖਾਣਾ ਖਾਂਦੇ ਆ ਉਹ, ਹੈ ਨਾ, ਰੋਟੀ ਖਾਂਦੇ ਆ, ਤਾਂ ਉਹ ਮਰ ਜਾਂਦੇ ਆ ਸਾਰੇ ਜਾਣੇ। ਅਤੇ ਰਾਜਾ ਬੜਾ ਦੁਖੀ ਹੁੰਦਾ ਵੀ ਇਹ ਮੈਥੋਂ ਕੀ ਗੁਨਾਹ ਹੋ ਗਿਆ। ਉਹ ਰਸੋਈਏ ਨੂੰ ਪੁੱਛਦਾ, ਰਸੋਈਆ ਵੀ ਵਿਚਾਰਾ ਡਰਦਾ, ਕਹਿੰਦਾ ਵੀ ਮੈਂ ਤਾਂ ਇਹੋ ਜਿਹਾ ਕੋਈ ਗੁਨਾਹ ਵੀ ਮਤਲਬ ਕਿ ਪਾਪ ਨਹੀਂ ਆਪਣੇ ਸਿਰ ਲੈ ਸਕਦਾ, ਵੀ ਮੈਂ ਤਾਂ ਇੰਨੇ ਟਾਈਮ ਤੋਂ ਖਾਣਾ ਬਣਾਉਣਾ, ਹੈ ਨਾ। ਅਤੇ ਜਿਹੜਾ ਯਮਰਾਜ ਹੁੰਦਾ ਉਹ ਸ਼ਸ਼ੋਪੰਜ 'ਚ ਪੈ ਜਾਂਦਾ ਵੀ ਇੰਨੇ ਬਾਹਮਣਾਂ ਦੀ ਹੱਤਿਆ ਹੋ ਗਈ, ਵੀ ਮੈਂ ਇਹਦਾ ਪਾਪ ਕਿਹਦੇ ਸਿਰ ਲਾਵਾਂ। ਅਤੇ ਪਹਿਲਾਂ ਉਹ ਰਾਜੇ ਬਾਰੇ ਸੋਚਦਾ ਵੀ ਰਾਜੇ ਨੇ ਇਹਨਾਂ ਨੂੰ ਭੋਜਨ ਖਿਲਾਇਆ ਸੱਦ ਕੇ, ਤਾਂ ਉਹਨੇ ਧਿਆਨ ਨਹੀਂ ਦਿੱਤਾ, ਅਤੇ ਤਾਂ ਕਰਕੇ ਵੀ ਰਾਜਾ ਇਹਦਾ ਪਾਪੀ ਆ। ਫਿਰ ਯਮਰਾਜ ਨੇ ਸੋਚਿਆ ਵੀ ਇਹਨੂੰ ਤਾਂ ਪਤਾ ਵੀ ਨਹੀਂ ਹੈਗਾ ਕਿ ਹੋਇਆ ਕੀ ਆ, ਹੈ ਨਾ। ਅਤੇ ਇਸੇ ਤਰ੍ਹਾਂ ਜੀ ਫਿਰ ਉਹ ਸੋਚਦਾ ਰਸੋਈਏ ਬਾਰੇ, ਪਰ ਫਿਰ ਯਮਰਾਜ ਸੋਚਦਾ ਵੀ ਰਸੋਈਆ ਨੂੰ ਵੀ ਅਣਜਾਣ ਆ ਉਸ ਚੀਜ਼ ਤੋਂ, ਉਹਨੂੰ ਵੀ ਨਹੀਂ ਪਤਾ ਹੈਗਾ ਵੀ ਹੋਇਆ ਕੀ ਆ ਅਸਲ ਦੇ ਵਿੱਚ, ਇਹ ਵੀ ਕਿੱਦਾਂ ਮਰੇ ਆ, ਵੀ ਮੈਂ ਤਾਂ ਬੜੇ ਧਿਆਨ ਨਾਲ ਖਾਣਾ ਬਣਾਇਆ, ਬੜੇ ਧਿਆਨ ਨਾਲ ਰੋਟੀ ਪਾਣੀ ਬਣਾਇਆ। ਅਤੇ ਉਸ ਤੋਂ ਬਾਅਦ ਨਾ ਇੱਦਾਂ ਸੋਚਦੇ ਸੋਚਦੇ ਯਮਰਾਜ ਦੇਖਦਾ ਤਾਂ ਜਦੋਂ ਉਹ ਹੱਤਿਆ, ਬਾਹਮਣ ਹੱਤਿਆ ਹੁੰਦੀ ਆ, ਬਾਹਮਣ ਮਰ ਜਾਂਦੇ ਆ, ਤਾਂ ਉਦੋਂ ਬਾਅਦ 'ਚ ਨਾ ਹੋਰ ਬਾਹਮਣ ਆਉਂਦੇ ਆ ਉੱਥੇ ਰਾਜੇ ਦੇ ਘਰ ਨੂੰ, ਜਿੱਦਾਂ ਮਹਿਲ ਨੂੰ ਜਾਂਦੇ ਹੁੰਦੇ ਆ।
ਅਤੇ ਉਹ ਰਸਤੇ ਦੇ ਵਿੱਚ ਨਾ ਇੱਕ ਜਿੱਦਾਂ ਔਰਤ ਉੱਥੇ ਖੜ੍ਹੀ ਹੁੰਦੀ ਆ ਅਤੇ ਉਹ ਕਹਿੰਦੀ ਵੀ ਤੁਸੀਂ ਕਿੱਧਰ ਜਾ ਰਹੇ ਹੋ? ਉਹ ਕਹਿੰਦੇ ਅਸੀਂ ਤਾਂ ਵੀ ਰਾਜੇ ਦੇ ਮਹਿਲ 'ਚ ਜਾ ਰਹੇ ਹਾਂ, ਵੀ ਰਾਜੇ ਨੇ ਦਰਬਾਰ 'ਚ ਸਾਨੂੰ ਸੱਦਿਆ ਹੈ ਨਾ। ਤਾਂ ਕਹਿੰਦੀ ਨਾ ਨਾ ਉੱਥੇ ਨਾ ਜਾਇਓ, ਉੱਥੇ ਨਾ ਭੋਜਨ ਕਰਿਓ, ਕਹਿੰਦੀ ਉਹ ਤਾਂ ਰਾਜਾ ਇੱਦਾਂ ਦਾ, ਉਹ ਤਾਂ ਜ਼ਹਿਰ ਦੇ ਕੇ ਮਾਰ ਦਿੰਦਾ। ਤਾਂ ਉਹ ਜਦੋਂ ਯਮਰਾਜ ਦੇਖਦਾ ਵੀ ਇਹ ਇਹਨਾਂ ਨੂੰ ਇੱਦਾਂ ਕਿਉਂ ਕਹਿ ਰਹੀ ਆ, ਵੀ ਰਾਜੇ ਨੇ ਕਿਹੜਾ ਜਾਣ ਕੇ ਕੀਤਾ ਹੈ ਨਾ। ਅਤੇ ਉਹ ਬੜੀ ਖੁਸ਼ ਹੁੰਦੀ ਆ ਵੀ ਵਧੀਆ ਹੁਣ ਵੀ ਰਾਜੇ ਨੂੰ ਪਤਾ ਲੱਗੂਗਾ ਵੀ ਉਹਨੇ ਬਾਹਮਣਾਂ ਨੂੰ ਮਾਰਿਆ, ਤਾਂ ਵੀ ਹੁਣ ਇਹਦੇ ਕੋਈ ਨਹੀਂ ਜਾਊਗਾ। ਅਤੇ ਜਦੋਂ ਫਿਰ ਯਮਰਾਜ ਜਿਹੜਾ ਹੁੰਦਾ, ਯਮਰਾਜ ਕਹਿ ਦਿੰਦਾ ਵੀ ਹਾਂ ਅਸਲ ਜਿਹੜੀ ਪਾਪਣ ਆ ਵੀ ਇਹੀ ਆ, ਇਹਦੇ ਇਹ ਬਾਹਮਣਾਂ ਦੀ ਹੱਤਿਆ ਦਾ ਜਿਹੜਾ ਪਾਪ ਆ ਇਸ ਔਰਤ ਦੇ ਸਿਰ ਲਾਉਣਾ ਹੈ ਨਾ। ਤਾਂ ਜਿਹੜੇ ਉੱਥੇ ਉਹਦੇ ਮੰਤਰੀ ਹੁੰਦੇ ਆ ਉਹ ਕਹਿੰਦੇ ਯਮਰਾਜ ਦੇ, ਕਹਿੰਦੇ ਵੀ ਵੀ ਮ ਯਮਰਾਜ ਜੀ, ਕਹਿੰਦੇ ਤੁਸੀਂ ਉਹਦਾ ਕਿਉਂ ਨਾਂ ਲਾਉਂਦੇ ਹੋ, ਉਹਨੇ ਥੋੜ੍ਹਾ ਹੱਤਿਆ ਕੀਤੀ ਆ। ਤਾਂ ਯਮਰਾਜ ਕਹਿੰਦਾ ਵੀ ਦੇਖ, ਸਾਰਿਆਂ ਨਾਲੋਂ ਵੱਡਾ ਪਾਪੀ ਉਹ ਹੁੰਦਾ ਜਿਹੜਾ ਮਤਲਬ ਕਿ ਖੁਸ਼ੀ ਮਹਿਸੂਸ ਮਹਿਸੂਸ ਕਰਦਾ ਵੀ ਕਿਸੇ ਦਾ ਦੁੱਖ ਦੇਖ ਕੇ ਜਾਂ ਕਿਸੇ ਦਾ ਕਿਸੇ ਦੀ ਹੱਤਿਆ ਦੇਖ ਕੇ ਵੀ ਦੂਜੇ ਬੰਦੇ ਨੂੰ ਥੱਲੇ ਲਾਉਣ ਲਈ ਉਹਦਾ ਉਹਦੀ ਵਰਤੋਂ ਕਰਦਾ ਵੀ ਹਾਂ ਇਹਨੂੰ ਇਸ ਤਰ੍ਹਾਂ ਥੱਲੇ ਲਾ ਸਕਦੇ ਹਾਂ। ਉਹਨੂੰ ਖੁਸ਼ੀ ਮਹਿਸੂਸ ਹੁੰਦੀ ਆ, ਉਹਨੂੰ ਕੋਈ ਦੁੱਖ ਨਹੀਂ ਹੁੰਦਾ ਹੈਗਾ ਕਿਸੇ ਦਾ ਵੀ ਵੀ ਇਹ ਇਨਸਾਨ ਮਰ ਗਿਆ ਜਾਂ ਇਹਨਾਂ ਦੀ ਡੈਥ ਹੋ ਗਈ ਆ ਹੈ ਨਾ। ਤਾਂ ਕਹਿੰਦਾ ਮੈਂ ਤਾਂ ਕਰਕੇ ਵੀ ਇਹਨੂੰ ਇਸ ਚੀਜ਼ ਦਾ ਪਾਪੀ ਮੰਨਦਾ। ਗੱਲ ਉੱਥੇ ਹੀ ਆ ਗਈ ਨਾ ਜੀ ਕਿ ਅਸੀਂ ਸੋਚਦੇ ਹਾਂ ਕਿ ਅਸੀਂ ਕਦੇ ਕੋਈ ਪਾਪ ਕੀਤਾ ਹੀ ਨਹੀਂ ਹੈਗਾ, ਲੇਕਿਨ ਗੱਲ ਕੀ ਆ, ਅਸੀਂ ਅਣਜਾਣਪੁਣੇ ਵਿੱਚ ਕਈ ਪਾਪ ਕਰ ਜਾਂਦੇ ਹਾਂ, ਉਹਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਮਾਫ ਕਰ ਦਿੰਦਾ, ਸਾਡੀਆਂ ਗਲਤੀਆਂ ਮਾਫ ਕਰ ਦਿੰਦਾ। ਪਰ ਕਈ ਵਾਰੀ ਨਾ ਅਸੀਂ ਜਿਹੜੇ ਜਾਣ ਬੁੱਝ ਕੇ ਸਾਡੀ ਫਿਤਰਤ ਬਣ ਜਾਂਦੀ ਆ ਵੀ ਦੂਜੇ ਨੂੰ ਨੀਵਾਂ ਦਿਖਾਉਣਾ, ਦੂਜੇ ਨੂੰ ਮਤਲਬ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਘੇਰਨਾ ਵੀ ਇਹਨੂੰ ਮਤਲਬ ਕਿ ਥੱਲਾ ਥੱਲੇ ਕਿੱਦਾਂ ਲਾਇਆ ਜਾਵੇ ਹੈ ਨਾ। ਤਾਂ ਅਸੀਂ ਕੁਛ ਵੀ ਕਈ ਹਥਕੰਡੇ ਅਪਣਾਉਂਦੇ ਹਾਂ ਵੀ ਅਸੀਂ ਕਦੇ ਕ ਕਹਿੰਦੇ ਹਾਂ ਵੀ ਇੱਦਾਂ ਨਹੀਂ ਤਾਂ ਇੱਦਾਂ ਇਸ ਬੰਦੇ ਨੂੰ ਥੱਲੇ ਲਾ ਦਈਏ, ਇੱਦਾਂ ਨਹੀਂ ਤਾਂ ਇੱਦਾਂ ਹੈ ਨਾ। ਲੇਕਿਨ ਜੀ ਸੱਚਾਈ ਇਹ ਆ, ਦੇਖੋ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਕੁਛ ਦੇਖਦਾ, ਪਰਮਾਤਮਾ ਹਰ ਵਕਤ ਹਰ ਪਲ ਤੁਹਾਡੀ ਅੰਤਰ ਆਤਮਾ ਜਿਹੜੀ ਉਹਦੇ ਅੰਦਰ ਬੈਠਾ ਉਹ ਉਹ ਤੁਹਾਡੇ ਸਾਰੇ ਗੁਨਾਹ ਦੇਖਦਾ ਵੀ ਤੁਸੀਂ ਕੀ ਕਰਦੇ ਹੋ ਕਿਹੜੇ ਟਾਈਮ, ਕਿਉਂਕਿ ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਉਹਦਾ ਹਰਜਾਨਾ ਭੁਗਤਣਾ ਹੀ ਪੈਣਾ। ਇਸ ਲਈ ਜੀ ਕਿਸੇ ਨੂੰ ਦੁਖੀ ਦੇਖ ਕੇ ਜਾਂ ਕਿਸੇ ਦਾ ਬੁਰਾ ਸੋਚ ਕੇ ਕਦੀ ਇੱਦਾਂ ਦੇ ਕੰਮ ਨਾ ਕਰਿਆ ਕਰੋ, ਕਿਉਂਕਿ ਉਸ ਟਾਈਮ 'ਤੇ ਪਰਮਾਤਮਾ ਉਸ ਇਨਸਾਨ ਦੇ ਨਾਲ ਹੁੰਦਾ ਜਿਹੜਾ ਅੰਦਰੋਂ ਆਤਮਾ ਤੱਕ ਦੁਖੀ ਹੁੰਦਾ ਕਿ ਵੀ ਅਣਜਾਣਪੁਣੇ ਵਿੱਚ ਹੀ ਸਹੀ, ਚਾਹੇ ਮੈਥੋਂ ਕੋਈ ਗੁਨਾਹ ਹੋ ਗਿਆ ਜਾਂ ਪਾਪ ਹੋ ਗਿਆ, ਉਹ ਅੰਦਰੋਂ ਹੀ ਅੰਦਰ ਉਸ ਚੀਜ਼ ਦਾ ਪਛਤਾਵਾ ਕਰ ਰਿਹਾ ਹੁੰਦਾ। ਪਰ ਬਾਕੀ ਦੁਨੀਆ ਜਿਹੜੀ ਉਹ ਉਹਦਾ ਫਾਇਦਾ ਉਠਾਉਂਦੇ ਆ, ਉਹਦਾ ਵੀ ਇਹਨੂੰ ਹੁਣ ਆਹ ਮੌਕਾ ਮਿਲ ਗਿਆ ਥੱਲੇ ਲਾਉਣ ਦਾ। ਇੱਦਾਂ ਦੀਆਂ ਚੀਜ਼ਾਂ ਨਾ ਜੀ ਸੋਚਿਆ ਕਰੋ, ਕਿਉਂਕਿ ਜਿਹੜਾ ਵੀ ਇਨਸਾਨ ਇਹ ਕਿਸੇ ਲਈ ਚੀਜ਼ ਸੋਚਦਾ ਨਾ ਤਾਂ ਉਹਦਾ ਕਦੀ ਭਲਾ ਨਹੀਂ ਹੁੰਦਾ, ਉਹਨੂੰ ਕਿਤੇ ਨਾ ਕਿਤੇ ਪਰਮਾਤਮਾ ਦਬੋਚ ਹੀ ਲੈਂਦਾ ਜੀ। ਇਸ ਲਈ ਉਸ ਵਾਹਿਗੁਰੂ ਸੱਚੇ ਪਾਤਸ਼ਾਹ 'ਤੇ ਵਿਸ਼ਵਾਸ ਰੱਖਿਆ ਕਰੋ ਕਿ ਉਹ ਸਾਰਿਆਂ ਦਾ ਸਾਂਝਾ, ਉਹ ਸਭ ਦਾ, ਉਹ ਸਭ ਦੇ ਅੰਦਰ ਆ।
ਅਤੇ ਅਗਰ ਕੋਈ ਗਲਤ ਕੰਮ ਵੀ ਕਰਦਾ ਤਾਂ ਕੋਸ਼ਿਸ਼ ਕਰੋ ਕਿ ਵੀ ਤੁਹਾਡੇ ਤੁਹਾਡੇ ਤੋਂ ਉਹਦੇ ਲਈ ਕੁਛ ਬੁਰਾ ਨਾ ਹੋਵੇ, ਕਿਉਂਕਿ ਉਹਦੀ ਸਜ਼ਾ ਉਹਨੂੰ ਹੀ ਮਿਲੇ, ਤੁਸੀਂ ਖੁਦ ਦੇ ਸਿਰ ਨਹੀਂ ਲੈਣੀ। ਕਿਉਂਕਿ ਜਦੋਂ ਅਸੀਂ ਨਾ ਇੱਦਾਂ ਦੇ ਕੰਮ ਕਰਦੇ ਹਾਂ, ਅਸੀਂ ਤਾਂ ਦੂਜਿਆਂ ਦੇ ਪਾਪ ਧੋਈ ਜਾਂਦੇ ਹਾਂ ਅਤੇ ਆਪਣੇ ਪਾਪ ਵਧਾਈ ਜਾਂਦੇ ਹਾਂ। ਸਾਡੇ ਆਪਣੇ ਸਿਰ ਜਿਹੜੇ ਆ ਜਿਹੜੇ ਪਾਪ ਆ ਨਾ, ਉਹ ਸਾਡੇ ਸਿਰ ਚੜ੍ਹੀ ਜਾਂਦੇ ਆ, ਨਾ ਕਿ ਦੂਜਿਆਂ ਦੇ ਸਿਰ ਚੜ੍ਹਦੇ ਆ। ਸਤਿ ਸ੍ਰੀ ਅਕਾਲ ਜੀ। ਮੇਰੀਆਂ ਗੱਲਾਂ, ਮੇਰੇ ਵਿਚਾਰ ਤੁਹਾਨੂੰ ਵਧੀਆ ਲੱਗਦੇ ਹੋਣ, ਤੁਹਾਡੇ ਲਈ ਮੋਟੀਵੇਸ਼ਨ ਦਾ ਕਾਰਨ ਬਣਦੇ ਹੋਣ, ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ।